ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਆਪਦੇ ਹੀ ਯਾਰ ਦੇ ਕੋਲੇ, ਘੱਲ ਖੁਰਦ ਪਿੰਡ ਦੇ ਵਿੱਚ ਰੰਮੀ ਬਾਈ ਦੇ ਕੋਲ। ਆਜੋ ਫਿਰ ਮਿੱਤਰੋ, ਟੇਢੇ ਕੱਟ ਜਿਹਨੂੰ ਕਹਿੰਦੇ ਹੁੰਦੇ ਆ ਤੁਸੀਂ ਟੇਢੀ ਧਾਰੀ, ਤੇ ਮੈਂ ਕਹਿਣਾ ਹੁੰਦਾ ਦੁਨੀਆ ਵਾ ਦੀਵਾਨੀ ਸਾਰੀ। ਅੱਜ ਰੰਮੀ ਨੇ ਨਿਭਾਉਣੀ ਆ ਤੁਹਾਡੇ ਨਾਲ ਯਾਰੀ, ਟੇਢੇ ਕੱਟ ਦੇ ਦੋ ਜਾਨਵਰ ਦੇਣੇ ਆ ਤੁਹਾਨੂੰ ਦੇ। ਆਜੋ ਕਾ ਕਿਹੜਾ ਕਰੀਏ ਗੱਲਾਂ ਬਾਤਾਂ, ਆਪਾਂ ਖੁੱਲ ਕੇ ਜਾਨਵਰਾਂ ਦੇ ਬਾਰੇ ਸਹੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ, ਵਧੀਆ ਵਧੀਆ, ਕਿਰਪਾ ਮਾਲਕ ਦੀ ਬਾਈ।
ਸੇਤਾ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ, ਨਾਮ ਇੱਕ ਵਾਰੀ ਜ਼ਰੂਰ ਸਾਂਝਾ ਕਰ ਦਈਏ ਬਾਈ
ਨਾਂ ਰਮਨਦੀਪ ਸਿੰਘ ਆ ਜੀ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਜੀ।
ਜੀ। ਠੀਕ ਆ। ਅੱਛਾ ਰਮਣੇ ਬਾਈ, ਅੱਜ ਫਿਰ ਟੇਢੇ ਕੱਟ ਦੇ ਇੱਕ ਤਾਂ ਕੱਟੀ ਆ ਤੇ ਇੱਕ ਆ ਗਈ ਮੱਝ ਦੇ ਮਗਰ ਕੱਟੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਦੱਸ ਮੈਨੂੰ ਆ ਝੋਟੀ ਦੀ ਕਿੰਨੀ ਉਮਰ ਆ ਯਾਰ?
ਇਹਦੀ ਬਾਈ ਢਾਈ ਕੁ ਸਾਲ ਉਮਰ ਆ, ਦੋ ਦੰਦ ਸੈੱਟ ਤੇ ਨੇ।
ਦੋ ਦੰਦ ਸੁੱਟ ਤੇ ਕੋਈ ਟੀਕਾ ਵਗੈਰਾ ਲੈ ਲਿਆ ਇਹਨੇ ਕਿ ਨਹੀਂ?
ਹਾਂ,
ਹਜੇ ਹਜੇ ਜਮਾਂ ਹੀ ਨਹੀਂ।
ਨਹੀਂ ਹਜੇ ਜਮਾਂ ਹੀ ਨਹੀਂ ਬਾਈ। ਹਾਂ, ਬਹੁਤ ਜ਼ਿਆਦਾ ਟੌਪ ਦੀ ਬਾਈ।
ਕੱਟੀ ਦੀ ਬਰੀਕੀ ਬੜੀ ਆ ਯਾਰ ਹਨਾ।
ਹਾਂ
ਹੂੰ ਅੱਛਾ, ਕੱਢੀਏ ਬਾਹਰ ਨੂੰ ਇਹਨੂੰ ਮਾੜਾ ਜਿਹਾ, ਕੱਢੀ ਬਾਹਰ ਨੂੰ ਮੇਰਾ ਬਾਈ ਬਣ ਕੇ ਇੱਕ ਵਾਰੀ ਕਰਾਈ ਤਸੱਲੀ ਜਾਂਦੀ। ਵੇਖੋਗਾ ਦਰਸ਼ਕ ਮਿੱਤਰੋ, ਦੇਖੋ ਕਹਿੰਦਾ ਟੇਢਾ ਕੱਟ ਦੋਂਦੀ ਹੋ ਗਈ ਆ, ਕਹਿਣ ਤੋਂ ਭਾਵ ਢਾਈ ਸਾਲ ਦੀ ਉਮਰ ਹੋ ਗਈ ਆ। ਤੁਹਾਡਾ ਚਾਰ ਪਾਇਆ ਬਣ ਤੇ ਤੁਸੀਂ ਚਾਰ ਦੇ ਗੱਟੇ ਸੁੱਟੋ ਇਹਦੇ ਮੂਹਰੇ ਤੇ ਫਿਰ ਵੇਖਿਓ ਕੀ ਚੀਜ਼ ਬਣਦੀ ਆ। ਜਦੋਂ ਤਿਆਰ ਹੋਈ ਨੇੜੇ ਤੇੜੇ ਦੇ ਪਿੰਡਾਂ ਦੇ ਵਪਾਰੀ ਨਾ ਪੈਸੇ ਯਕੀਨ ਕਰਿਓ ਤਿੰਨ ਜੇਬਾਂ 'ਚ ਪਾ ਕੇ ਆਉਣਗੇ ਜਦੋਂ ਇਹ ਤਿਆਰ ਹੋਈ। ਇਹਦੀ ਬਿਊਟੀ ਬੜੀ ਕਮਾਲ ਆ, ਇਹਦੇ ਚਾਲ ਬੜੀ ਵੱਖਰੀ ਆ ਇਹਦੀ ਕਰਮਾਂ ਵਾਲੀ ਦੀ। ਸਿੰਗ ਤੋਂ ਝੋਲੀ ਵੇਖੀ ਪੁੱਤ, ਝੋਲੀ ਵਿਖਾਈ ਇਹਦੀ, ਚਾਰ ਥਣ ਲੱਗੇ ਆ ਨਾ ਜਿਹੜੇ ਇਹਨੂੰ, ਉਹ ਬਾ ਕਮਾਲ ਲੱਗੇ ਹੋਏ ਆ। ਬਾਈ ਦੱਸੀ ਕਹਿਣਾ ਦੀ ਰਮੀ ਕਿੰਨੇ ਦੀ ਦੇ ਦਈਏ ਬਾਈ?
ਬਾਈ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ ਬਾਈ।
ਮਾਣ ਤਾਣ ਕਰ ਦਈਏ, ਖੁੱਲਾ ਕਰ ਦਈਏ।
ਬਾਕੀ ਮਹੀਨੇ ਨੂੰ ਮੇਲਾ ਆਉਣ ਵਾਲਾ, ਕੱਟੀ ਮੇਲੇ 'ਚ ਪਾਉਣ ਵਾਲੀ ਆ, ਨਿਸ਼ਾਨ ਮਾਰਕਾ ਬਹੁਤ ਚੰਗਾ ਕੱਟੀ ਸਾਰੇ।
ਹੂੰ ਅੱਛਾ ਬਾਈ, ਮਾਣ ਤਾਣ ਖੁੱਲ ਕੇ ਦੱਸ ਦੇ ਕਿੰਨੇ ਦੀ ਦੇਣੀ, ਹਾਂ ਤੇ ਨਾ।
ਦੋ ਹਜ਼ਾਰ ਰੁਪਇਆ ਛੱਡ ਦਿਆਂਗੇ ਬਾਈ, ਪਹੁੰਚ ਕਰ ਦਿਆਂਗੇ ਫਿਰੋਜ਼ਪੁਰ, ਫਰੀਦਕੋਟ ਤੇ ਮੋਗੇ ਜ਼ਿਲ੍ਹੇ 'ਚ।
ਐ ਨਾ ਕਰ ਆਡੋ ਨਾਲ ਗੱਲ ਕਰਦੇ। ਫਰੀਦਕੋਟ ਮੋਗਾ ਜ਼ਿਲ੍ਹਾ ਤੇ ਫਿਰੋਜ਼ਪੁਰ ਜ਼ਿਲ੍ਹਾ, ਲੁਧਿਆਣਾ ਵੀ ਪਾਰ ਕਰਦੇ ਵੇਖੀ ਜਾਊ।
ਹਾਂ, ਤਿੰਨਾਂ ਜ਼ਿਲ੍ਹਿਆਂ 'ਚ ਹਾਂ ਹਾਂ, ਨਹੀਂ ਲੁਧਿਆਣਾ ਤਾਂ ਬਹੁਤ ਗਾਂਹ ਲੰਘ ਗਿਆ।
ਸੌ ਕਿਲੋਮੀਟਰ ਤੇ ਆਉਣ ਦੇ ਕੋਈ ਨਹੀਂ ਜਾਣਦੇ, ਗੱਡੀ ਤੇਰੀ ਆਪਦੀ ਆ, ਤੇਰਾ ਤਾਂ ਤੇਲ ਹੀ ਮੱਚਣਾ, ਕੁਛ ਨਹੀਂ ਹੁੰਦਾ, ਉਹਨਾਂ ਨੂੰ ਸੌਖਾ ਹੋ ਜਾਊਗਾ। ਇਹਦੇ ਬਾਰੇ ਦੱਸੀ ਮੈਨੂੰ ਆ ਮੱਝ ਬਾਰੇ ਬਾਈ।
ਹਾਂ, ਇਹ ਮੱਝ ਨੂੰ ਅੱਜ ਹੋ ਗਏ ਬਾਈ ਚਾਰ ਦਿਨ ਸੂਈ ਨੂੰ।
ਠੀਕ ਆ,
ਹਾਂਜੀ, ਇਹਦੇ ਥੱਲੇ ਦਸ ਕਿਲੋ ਬੋਲਾ ਹੋਊਗਾ।
ਕੱਟੀ ਇਹਨੇ ਬੜੀ ਚੰਗੀ ਲਾਈ ਆ ਯਾਰ ਰਮੀ ਬਾਈ, ਕਿਤੇ ਰੰਗ ਰੁੰਗ ਤਾਂ ਨਹੀਂ ਕਰਤਾ ਇਹਦੇ ਮੱਥੇ ਤੇ ਹੈ?
ਹਾਂ, ਕੱਟੀ ਇਹਦੇ ਮਗਰ ਵੀ ਟੇਢੇ ਕੱਟ ਵਾਲੀ ਬਾਈ। ਨਹੀਂ ਬਾਈ, ਇਹਦਾ ਰੱਬ ਨੇ ਕੀਤਾ ਰੰਗ ਇਹਦੇ।
ਬੜੀ ਚੰਗੀ ਬਿਊਟੀ ਵਾਲੀ ਕੱਟੀ। ਹੂੰ ਅੱਛਾ, ਕੋਈ ਸਾਂਢ ਦਾ ਸੀਮਨ ਦਾ ਪਤਾ ਹੋਵੇ ਰੰਮੀ ਬਾਈ?
ਹਾਂਜੀ, ਨਹੀਂ ਇਹ ਨਹੀਂ ਪਤਾ ਬਈ।
ਓਕੇ ਵੀਰੇ।
ਹਾਂ, ਮੱਝ ਲਈ ਸੀ ਆਪਾਂ ਤਾਂ ਸੂਪ ਹੀ ਆਪਣੇ ਘਰੇ ਆ ਕੇ।
ਅੱਛਾ, ਦਸ ਕਿਲੋ ਦੁੱਧ ਅੱਜ ਤਿਆਰ ਆ ਮੈਂ ਥੱਲੇ।
ਹਾਂਜੀ ਹਾਂਜੀ ਬਈ ਤਿਆਰ ਆ, ਚਾਰ ਦਿਨ ਹੀ ਹੋਏ ਹਜੇ ਸੂਈ ਨੂੰ, ਬੋਲਾ ਹੀ ਆ।
ਹੂੰ ਦੁੱਧ ਵੀ ਤੇਰਾਂ ਚੌਦਾਂ ਮੈਂ ਪਾਜੂ।
ਹਾਂ, ਆਰਾਮ ਨਾਲ ਦੇ ਦੂਗੇ ਬਈ ਬਾਰਾਂ ਤੇਰਾਂ ਕਿਲੋ ਦੁੱਧ, ਚੌਦਾਂ ਕਿਲੋ।
ਹੂੰ ਵੇਖੋ ਲੇਵਾ ਲੂਵਾ ਹਨਾ, ਚਵਾਈ ਚੰਗੀ ਨਿਕਲੀ ਆ ਬਾਈ।
ਇੱਕ ਨੰਬਰ ਚਵਾਈ ਬਈ।
ਕਿੰਨੇ ਦੀ ਦੇਣੀ ਆ ਰੰਮੀ ਬਾਈ? ਜਸ ਤੇ ਨੋ ਨੇੜੇ ਜੇ ਕੰਮ ਕਰੀ ਜਾਂਦਾ।
ਇਹਦਾ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਿਆਂਗੇ ਬਈ।
ਹਾਂ ਤੇ ਨਾ, ਜਸ ਤੇ ਨੋ ਹੋਰ ਕਰ ਦਈਏ ਕੋਈ?
ਹਾਂ ਬਈ, ਹਾਂ ਨਹੀਂ ਯੈਸ ਨੋ ਹੀ ਆ ਬਸ, ਮੁੱਲ ਇੱਕ ਪੱਚੀ ਆ, ਇੱਕ ਵੀਹ ਦੀ ਦੇ ਦਿਆਂਗੇ।
ਠੀਕ ਆ, ਠੀਕ ਤੋਰੀ ਮਾੜੀ ਜੀ ਕੱਢੀ ਬਾਹਰ ਨੂੰ, ਮੈਂ ਖੋਲੀ ਕਾਂ ਬਾਈ ਕਰਾਂ ਦੀ। ਲੈ ਵੀ ਮਿੱਤਰੋ, ਮੈਂ ਤਾਂ ਅੱਧੀ ਫਰੀ ਆ ਟੇਢੇ ਕੱਟ ਨੇ ਕਰ ਦੇਣੀ ਆ। ਜਦੋਂ ਝੋਟੀ ਬਣ ਗਈ ਤੁਸੀਂ ਕਹਿਣਾ ਬਾਈ ਮੱਝ ਲਈ, ਅਸੀਂ ਤਾਂ ਕੱਟੀ ਕਰਕੇ ਮੈਂ ਲਈ ਸੀ ਤੇ ਕੱਟੀ ਨਹੀਂ ਮੈਂ ਇਹਨੂੰ ਵੇਚਣਾ, ਸੱਚ ਦੱਸਾਂ ਤੁਹਾਨੂੰ ਮੈਂ ਦੀ ਕੁਆਲਿਟੀ ਆ ਨਾ ਜਿਹੜੀ ਵੇਖ ਕੇ ਮੇਰੇ ਕੋਲ ਆਉਂਦੀ ਆ, ਤੈਨੂੰ ਭੇਜਣਾ ਕਿਸੇ ਪਾਸੇ। ਦੁੱਧ ਦੇ ਦੀ ਤੇਰਾਂ ਚੌਦਾਂ ਕਿਲੋ ਜਾ ਕੇ, ਕਿਤੇ ਲਾਂਭਾ ਨਾ ਦਵਾ ਦੀ ਮੈਨੂੰ। ਸਾਰਿਆਂ ਨੇ ਕਹਿਣਾ New Gill Farmer ਤੋਂ ਮੱਝ ਲਈ ਸੀ, ਦੁੱਧੋਂ ਨਕਾਤ ਨਿਕਲ ਗਈ। ਨਹੀਂ ਉਹ ਮਿੱਤਰੋ, ਇਹ ਨਕਾਤ ਨਿਕਲਣ ਵਾਲੀ ਚੀਜ਼ ਨਹੀਂ, ਇਹਨੇ ਬੱਚਾ ਹੀ ਬਾਹਲਾ ਟੌਪ ਲਾਤਾ। ਇਹਨੇ ਤਾਂ ਪਹਿਲਾਂ ਹੀ ਯਕੀਨ ਕਰਿਓ ਤੁਹਾਨੂੰ ਦੁੱਧ ਜਿੰਨੇ ਪੈਸੇ ਦਾ ਬੱਚਾ ਲਾ ਕੇ ਦੇਤੇ ਆ ਕਰਮ ਵਾਲੀ ਨੇ। ਤੁਸੀਂ ਚੰਗਾ ਟੀਕਾ ਭਰਾਇਆ ਜੇ ਤੇ ਬੱਚਾ ਤੁਸੀਂ ਵੀ ਇਹਦੇ ਪੇਟੋਂ ਚੰਗਾ ਪੈਦਾ ਕਰਵਾ ਸਕਦੇ ਨੇ, ਅਗਵਾਈ ਭਰਤੀ ਇਸ ਗੱਲ ਦੀ। ਲੈ ਬਾਈ ਰੰਮੀ ਵੀਰੇ, ਹੁਣ ਹੋ ਗਿਆ ਚੌਥਾ ਦਿਨ ਸੂਈ ਨੂੰ ਅੱਜ ਹਨਾ, ਤੇ ਦਸ ਕਿਲੋ ਦੁੱਧ ਕੰਡੇ ਲਾਈ ਜਾਂਦੀ ਐ।
ਹਾਂਜੀ ਹਾਂਜੀ ਬਾਈ, ਦਸ ਕਿਲੋ। ਹਾਂ, ਕੰਡੇ ਤੋਲਮਾ ਬੋਲਾ ਤਿਆਰ ਆ ਬਾਈ, ਪਰ ਤਿੰਨ ਟਾਈਮ ਚਵਾਈ ਕਰ ਲੈ ਭਾਵੇਂ।
ਓਏ ਹਾਏ ਹਾਏ, ਆ ਜਿਹੜੀ ਨਾਲ ਦੀ ਆ ਤਿੰਨ ਨੰਬਰ ਤੇ ਮੈਂ ਬਾਈ, ਲੇਵਾ ਇਹਨੂੰ ਵੀ ਬੜਾ ਜ਼ਬਰਦਸਤ ਲਾਇਆ ਹਨਾ।
ਇਹ ਦੂਜੇ ਸੂਏ ਝੋਟੀ ਸੂਣਾ, ਸੂਪ ਪਊਗੀ ਅੱਜ ਰਾਤ ਨੂੰ, ਸੂਪੇ ਦੇਣੇ ਸੂਪੇ, ਪੂਰੀ ਤਿਆਰੀ ਚ।
ਠੀਕ ਆ, ਤਿਆਰੀ ਮੁਕੰਮਲ ਆ।
ਹਾਂਜੀ,
ਹਾਂ, ਕੱਢ ਕੇ ਲਿਆਈ ਬਾਹਰ ਨੂੰ ਇਹਨੂੰ ਸੱਜਣ। ਦੁੱਧ ਦਾ ਝੋਟੀ ਦੇ ਦੂ ਬਾਰਾਂ ਤੇਰਾਂ ਕਿਲੋ ਯਾਰ।
ਇਹਨੇ ਪਹਿਲਾਂ ਨੇ ਦਿੱਤਾ ਗਿਆਰਾਂ ਬਾਰਾਂ ਕਿਲੋ ਦੁੱਧ, ਹੁਣ ਤਾਂ ਦੂਜਾ ਸੂਆ ਸੂਣਾ।
ਹੂੰ ਹੂੰ ਠੀਕ ਆ ਬਾਈ, ਓਕੇ ਦੀ ਰਿਪੋਰਟ ਆ ਜਾ ਬਾਈ।
ਸਿੰਘ ਸੁੰਗ ਵੀ ਜਮਾਂ ਕੁੰਡੇ।
ਹੂੰ ਨਹੀਂ ਠੀਕ ਆ। ਹੂੰ ਲੈ ਬਾਈ ਵੀਰ।
ਹਾਂ, ਮੁੱਠੀ ਵਰਗਾ ਵਾਲਾ ਥਾਣਾ, ਚੋਣ ਚੋਣ ਵੀ ਵਧੀਆ ਇੱਕ ਨੰਬਰ।
ਹੂੰ ਨਹੀਂ ਠੀਕ ਆ, ਮੈਂ ਰੰਮੀ ਬਾਈ ਓਕੇ ਦੀ ਰਿਪੋਰਟ ਆ ਜਾਵਾਂ ਹਨਾ। ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਬਾਈ ਇੱਕ ਪੰਦਰਾਂ ਹੀ ਦੇ ਦਿਆਂਗੇ, ਲਾਡ ਪਿਆਰ ਕਰ ਦਿਆਂਗੇ।
ਲਾੜ ਪਿਆਰ ਹੈ, ਖੁੱਲਾ ਕਰ ਦਿਆਂਗੇ।
ਹਾਂਜੀ, ਖੁੱਲਾ ਕਰ ਦਿਆਂਗੇ।
ਠੀਕ ਆ ਬਾਈ। ਆ ਚਾਰ ਨੰਬਰ ਵਾਲੀ ਮੈਂ ਬਾਰੇ ਵੀ ਦੱਸੀ।
ਇਹ ਵੀ ਇੱਕ ਪੰਦਰਾਂ ਚ ਪਹੁੰਚ ਕਰ ਦਿਆਂਗੇ ਤਿੰਨਾਂ ਜ਼ਿਲ੍ਹਿਆਂ 'ਚ।
ਠੀਕ ਆ ਬਾਈ, ਇਹ ਵੀ ਮੋਗਾ, ਫਿਰੋਜ਼ਪੁਰ ਤੇ ਫਰੀਦਕੋਟ।
ਹਾਂ, ਫਰੀਦਕੋਟ।
ਠੀਕ ਆ ਬਾਈ, ਆ ਇਹਦੇ ਬਾਰੇ ਦੱਸੀ ਬਾਈ।
ਇਹਨੇ ਤੀਜਾ ਸੂਆ ਸੂਣਾ ਇਹਨੇ ਵੀ ਮੱਝ ਨੇ, ਪੂਰੀ ਵੱਡੀ ਮੈਂ ਹਰਿਆਣੇ ਵਾਲੀਆਂ ਮੱਝਾਂ ਵਾਂਗੂ।
ਠੀਕ ਆ ਵੀਰੇ। ਹੂੰ ਪਿੱਠ ਪੁੜਾ ਹੈਗਾ ਕਿੰਨਾ ਚੰਗਾ ਹਨਾ, ਲੇਵਾ ਲੂਵਾ।
ਹਾਂਜੀ, ਇਹ ਹਜੇ ਕੱਚ ਇਹ ਹਜੇ ਕੱਚੀ ਆ ਦਸ ਬਾਰਾਂ ਦਿਨਾਂ ਦੀ।
ਕਿੰਨੇ ਦਿਨ ਬਾਕੀ ਆ ਬਾਈ? ਹੂੰ ਥੱਲੋਂ ਤਾਂ ਬਣ ਜੂ ਪੂਰੀ ਜ਼ਬਰਦਸਤ ਰਮੀ ਬਾਈ।
ਹੂੰ ਬਹੁਤ ਚੰਗੀ ਮੱਝ ਆ ਬਾਈ, ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੂਗੀ ਬਾਈ।
ਦੁੱਧ ਕਿੰਨਾ ਦੇ ਜੂਗੀ ਬਾਈ? ਹੂੰ ਇਹ ਕਿੰਨੇ ਦੀ ਦੇ ਦਾਂਗੇ ਬਾਈ?
ਇਹ ਬਾਈ ਇੱਕ ਪੱਚੀ ਦੇ ਦਿਆਂਗੇ।
ਹਾਂ ਤੇ ਨਾ ਜਸਟ ਨੂੰ।
ਯੈਸ ਨੂੰ ਇੱਕ ਵੀਹ ਦੀ।
ਠੀਕ ਆ ਬਾਈ। ਲੈ ਵੀ ਮਿੱਤਰੋ ਵੇਖੋ ਕਿਵੇਂ ਤੁਰਦੀ ਨਾ ਭਲਵਾਨਾਂ ਵਾਂਗੂ। ਲਿਆ ਬਾਈ, ਮੋੜ ਲੈ ਵੀਰੇ ਰਮੀ ਬਾਈ। ਕਿਆ ਬਾਤ, ਮੈਂ ਥੱਲੋਂ ਬੜੀ ਜ਼ਬਰਦਸਤ ਆ ਹਨਾ, ਲੇਵਾ ਬੜਾ ਚੰਗਾ ਕੱਢੂ।
ਚੋਣ ਚੋਣ ਵੀ ਐ ਪੂਰੀ ਵਧੀਆ, ਇੱਕ ਨੰਬਰ ਨਿਕਲੂਗੀ, ਪੂਰੀ ਵੱਡੀ ਮੈਂ।
ਹੂੰ ਨਹੀਂ ਠੀਕ ਆ ਬਾਈ। ਹੂੰ ਲੈ ਜਾ ਬਾਈ, ਓਕੇ ਦੀ ਰਿਪੋਰਟ ਜਮਾ ਹੈ। ਖਾਣ ਪੀਣ ਨੂੰ ਵੀ ਖੁੱਲੀ ਹੋਊਗੀ ਮੈਂ ਹਨਾ।
ਹਾਂ ਹਾਂ ਬਾਈ,
ਬਾਕੀ ਕਈ ਮਈਆਂ ਚਾਰ ਚੂਰ ਤੇ ਲੱਗੀਆਂ ਵੀ ਪੰਗਾ ਪੈਂਦਾ ਆਪਾਂ ਨੂੰ ਹਨਾ।
ਹਾਂ ਹਾਂ, ਖਾ ਲੈਂਦੀ ਸਾਰਾ ਕੁਛ ਬਾਈ, ਸਾਰਾ ਕੁਝ ਖਾ ਲੈਂਦੀ।
ਲਿਆ ਕੇ ਰਮੀ ਬਾਈ ਜੀ ਲਵਾਉਣਾ ਬਹੁਤ ਔਖਾ। ਹੂੰ ਹੂੰ ਅੱਛਾ, ਇੱਕ ਨਗੀਨਾ ਉਧਰ ਵੇਖੀਏ ਕਿੱਡਾ ਚੰਦਰਾ ਇਹਨੇ ਪਹਿਲਾਂ ਹੀ ਵੇਚਤਾ ਓਏ ਅੰਦਰ ਵਾਲਾ ਨਗੀਨਾ। ਮਾੜਾ ਜਿਹਾ ਝਲਕ ਮਰਾਈ, ਮਾੜਾ ਜਿਹਾ ਵਿਖਾਈ ਟੇਡਾ ਘੱਟ ਵਾਲੀ ਮੈਂ ਇਹ ਆ ਇਹਨੇ ਵੇਚਤੀ ਆ ਭਰਾਵੋ। ਆ ਮੈਂ ਸੀ ਮੇਰੇ ਪਿੰਡੋਂ ਚੱਲੀ ਆ। ਵੇਖੋ ਮੈਂ ਦਾ ਰਿਕਾਰਡ ਬੜੇ ਚੰਗੇ ਸੀ ਇਹਦੇ। ਅੱਛਾ ਕਿਹੜੀ ਹੈ ਕਾਲੀ ਬਾਈ, ਇਹਦੇ ਬਾਰੇ ਦੱਸੀ ਬਾਈ।
ਇੱਕ ਗਾਂ ਆ ਬਾਈ। ਹਾਂ ਬਾਈ, ਇਹਨੇ ਤੀਜਾ ਸੂਆ ਸੂਣਾ ਗਾਂ ਨੇ ਬਾਈ।
ਕਿੰਨੇ ਦਿਨ ਲੈ ਜਾਊਗੀ ਰਮੀ ਵੀਰੇ?
ਇਹ ਦਿਨ ਬਸ ਲੈ ਜੂਗੀ, ਹਜੇ ਹਫਤਾ ਲੈ ਜੂਗੀ।
ਠੀਕ ਹੈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਬਾਈ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ, ਮਾਨ ਤਾਨ ਕਰ ਦਿਆਂਗੇ।
ਮਾਣ ਤਾਣ ਕਰ ਦਿਆਂਗੇ ਵਿੱਚੋਂ।
ਸਾਰੀ ਗਰਮੀ ਦੁੱਧ ਪਿਆਉਣ ਵਾਲੀ ਆ, ਗਰਮੀ ਨਹੀਂ ਨਾਲੇ ਬਣਾਉਣੀ ਇਹਨੇ।
ਹੂੰ, ਦੁੱਧ ਕਿੰਨਾ ਦੇ ਜੂਗੀ ਰਮੀ ਬਾਈ?
ਦੋ ਦੁੱਧ ਵੀਹ ਕਿਲੋ ਦੇ ਦਿੰਦੀ ਬਾਈ।
ਵੀਹ ਕਿਲੋ, ਠੀਕ ਆ ਬਾਈ। ਸੂਣ ਵਾਲੀ ਆ ਹਨਾ?
ਹਾਂ ਬਾਈ।
ਲੇਵਾ ਬੜਾ ਬਣਾਉਂਦੀ ਆ ਹੈ।
ਹੂੰ
ਨਹੀਂ ਠੀਕ ਆ, ਹਾਏ ਦਿਨ ਤਾਂ ਕੱਢ ਜੂ ਸੱਤ ਅੱਠ ਹਜ਼ਾਰ।
ਹਾਂ, ਹਫਤਾ ਲੈਂਦੀ ਹਜੇ।
ਹੂੰ, ਥੱਲੋਂ ਵੇਖੀ ਬਣਦੀ ਬਾਈ, ਉਂਝ ਵੀ ਠੀਕ ਹੀ ਨਿਕਲੀ।
ਹੂੰ ਇਹ ਪੱਕੇ ਥਾਂ ਤੋਂ ਹੀ ਆਈ ਹੈ, ਪੱਕੇ ਥਾਂ ਤੋਂ ਹੀ ਆਈ ਹੈ, ਆਪਣੇ ਨੂੰ ਮਿਲਿਆ ਕੱਚਾ।
ਹੂੰ ਹੂੰ ਹੁਣ ਕੱਚਾ ਮਿਲਿਆ ਹਨਾ, ਹੁਣ ਮਾਰਦੀ ਲੇਟੇ ਹੈ।
ਹਾਂ। ਹੂੰ ਥਣ ਥੁਣ ਵੀ ਬਹੁਤ ਚੰਗਾ ਲੱਗਾ ਮੁੱਠੀ ਵਾਲਾ।
ਨਹੀਂ ਠੀਕ ਆ ਬਾਈ, ਸਾਰੀ ਚੰਗੀ ਆ ਗਾਂ ਤਾਂ।
ਹੂੰ
ਹੂੰ, ਨਹੀਂ ਠੀਕ ਆ ਬਾਈ, ਵੇਖ ਲਾ।
ਨਹੀਂ ਉਹੀ ਕਰਦੀ ਆ ਉਹ ਸੀਲ ਬਹੁਤ।
ਹੂੰ, ਨਹੀਂ ਇਹ ਕਰ ਦਿੰਦੇ ਘਰ ਦੇ ਨਾ ਪਤਾ ਨੀ ਡਾਕਟਰ ਡਾਕਟਰ ਆ। ਅੱਛਾ ਰੰਮੀ ਬਾਈ, ਨੰਬਰ ਸਤਾਨਵੇਂ ਅੱਠ ਸੌ ਦਸ ਉਣਹੱਤਰ ਅੱਠ ਸੌ ਕਿੰਨਾ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।
ਉਣਹੱਤਰ ਸੱਤ ਸੌ ਚੌਵੀ ਸੱਤ ਸੌ ਚੌਵੀ।